GurdasVlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਟਿੱਕੀਆਂ। ਟਿੱਕੀਆਂ ਬਣਾਵਾਂਗੇ ਆਪਾਂ ਆਲੂ ਦੀਆਂ। ਤੇ ਟਿੱਕੀਆਂ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ 5 ਉਬਲੇ ਹੋਏ ਆਲੂ ਲੈ ਲਏ ਨੇ, ਤੇ ਨਾਲ ਹੀ ਇੱਥੇ ਲਈਆਂ ਨੇ ਜੀ 2-3 ਸਬਜ਼ੀਆਂ, 2 ਲਈਆਂ ਨੇ ਆਪਾਂ ਗਾਜਰਾਂ, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਤੇ 4-5 ਹਰੀਆਂ ਮਿਰਚਾਂ ਕੱਟ ਕੇ, ਇੱਕ ਚੁਕੰਦਰ ਨੂੰ ਆਪਾਂ ਕੱਦੂਕਸ਼ ਕਰ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਗਾਜਰ ਆ ਜਿਹੜੀ ਇਹਨੂੰ ਕੱਦੂਕਸ਼ ਕਰ ਲੈਂਦੇ ਆ। ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਾਂਗੇ। ਤੁਸੀਂ ਚਾਹੋ ਤਾਂ ਸਕਿੱਪ ਵੀ ਕਰ ਸਕਦੇ ਹੋ ਜੇ ਤੁਹਾਨੂੰ ਪਿਆਜ਼ ਟਿੱਕੀ ਦੇ ਵਿੱਚ ਨਹੀਂ ਪਸੰਦ। ਤੇ ਨਾਲ ਹੀ ਹੁਣ ਆਪਾਂ ਗਾਜਰਾਂ ਨੂੰ ਕਰ ਲੈਂਦੇ ਜੀ ਕੱਦੂਕਸ਼। ਹਾਂਜੀ, ਗਾਜਰ ਆਪਾਂ ਕੱਦੂਕਸ਼ ਕਰ ਲਈ ਹੈ ਤੇ ਹੁਣ ਆਪਾਂ ਆਲੂਆਂ ਨੂੰ ਪਾ ਲੈਂਦੇ ਇੱਕ ਵੱਡੇ ਭਾਂਡੇ ਦੇ ਵਿੱਚ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮੈਸ਼, ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ। ਆਲੂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਏ ਨੇ ਤੇ ਹੁਣ ਇਹਨਾਂ ਦੇ ਵਿੱਚ ਪਾ ਦਿੰਦੇ ਆ ਜੀ ਸਬਜ਼ੀਆਂ। ਨਾਲ ਹੀ ਆਪਾਂ ਪਾ ਦਾਂਗੇ ਜੀ ਕੱਦੂਕਸ਼ ਕੀਤਾ ਹੋਇਆ ਚੁਕੰਦਰ ਤੇ ਕੱਦੂਕਸ਼ ਕੀਤੀਆਂ ਹੋਈਆਂ ਗਾਜਰਾਂ, ਪਿਆਜ਼ ਤੇ ਹਰੀਆਂ ਮਿਰਚਾਂ। 3 ਚਮਚ ਪਾ ਦਾਂਗੇ ਜੀ ਆਪਾਂ ਅਰਾਰੋਟ ਦੇ। ਤੇ ਨਾਲ ਹੀ ਹੁਣ ਥੋੜ੍ਹੇ ਜਿਹੇ ਪਾ ਦਾਂਗੇ ਆਪਾਂ ਮਸਾਲੇ। ਥੋੜ੍ਹੀ ਜਿਹੀ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਪੀਸੀ ਹੋਈ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਆਪਾਂ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਅਜਵਾਇਣ। ਇੰਨੇ ਮਸਾਲੇ ਪਾ ਕੇ ਆਪਾਂ ਹੁਣ ਇਹਨਾਂ ਨੂੰ ਕਰ ਲੈਂਦੇ ਚੰਗੀ ਤਰ੍ਹਾਂ ਮਿਕਸ। ਸਾਰੇ ਮਸਾਲੇ ਆਪਾਂ ਸਾਰਾ ਸਬਜ਼ੀਆਂ ਜਿਹੜੀਆਂ ਵੀ ਪਾਈਆਂ ਸੀ ਮਿਕਸ ਕਰ ਲਈਆਂ ਤੇ ਇਹਨੂੰ ਹੁਣ ਆਪਾਂ 5 ਮਿੰਟ ਰੱਖਾਂਗੇ ਜੀ ਤੇ ਉਸ ਤੋਂ ਬਾਅਦ ਆਪਾਂ ਟਿੱਕੀਆਂ ਤਿਆਰ ਕਰਦੇ ਹਾਂ। ਹੁਣ ਆਪਾਂ ਟਿੱਕੀਆਂ ਨੂੰ ਗੋਲ ਕਰ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਗੋਲ ਕਰਕੇ ਤੇ ਪਲੇਟ 'ਚ ਰੱਖ ਲੈਂਦੇ ਹਾਂ ਬਣਾ ਕੇ।
ਟਿੱਕੀਆਂ ਆਪਾਂ ਸਾਰੀਆਂ ਗੋਲ ਕਰ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਤਵੇ ਦੇ ਉੱਤੇ ਸੇਕ ਲੈਂਦੇ ਹਾਂ। ਤਵੇ ਤੇ ਤਲਾਂਗੇ ਜੀ ਆਪਾਂ ਅੱਜ ਟਿੱਕੀਆਂ, ਤੇ ਨਾਲ ਹੀ ਆਪਾਂ ਹੁਣ ਤੇਲ ਪਾ ਕੇ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਗਰਮ। ਟਿੱਕੀਆਂ ਨੂੰ ਆਪਾਂ ਲਾਵਾਂਗੇ ਜੀ ਬ੍ਰੈਡ ਕ੍ਰਮ, ਤੇ ਬ੍ਰੈਡ ਕ੍ਰਮ ਦੇ ਵਿੱਚੋਂ ਚੰਗੀ ਤਰ੍ਹਾਂ ਟਿੱਕੀਆਂ ਨੂੰ ਲਾ ਕੇ ਬ੍ਰੈਡ ਕ੍ਰਮ, ਤੇ ਫਿਰ ਆਪਾਂ ਇਸ ਤੋਂ ਬਾਅਦ ਇਹਦੇ ਤਵੇ ਦੇ ਉੱਤੇ ਰੱਖ ਕੇ ਤੇ ਇਹਨਾਂ ਨੂੰ ਕਰਾਂਗੇ ਫਰਾਈ। ਤੁਸੀਂ ਇਹਨਾਂ ਨੂੰ ਥੋੜਾ ਜਿਹਾ ਹੋਰ ਵੀ ਚਪਟਾ ਕਰ ਸਕਦੇ ਹੋ ਹੱਥ ਦੇ ਨਾਲ। ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਛੱਡ ਦਾਂਗੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ ਟਿੱਕੀਆਂ ਨੂੰ। ਟਿੱਕੀਆਂ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ। ਟਿੱਕੀ ਆਪਣੀ ਸਿੱਕ ਚੁੱਕੀ ਹੈ ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲੈਂਦੇ ਹਾਂ, ਇੱਕ ਪਲੇਟ 'ਚ ਰੱਖ ਲਾਂਗੇ। ਤੇ ਬਾਕੀ ਦੀਆਂ ਵੀ ਸਾਰੀਆਂ ਟਿੱਕੀਆਂ ਆਪਾਂ ਇਸੇ ਤਰ੍ਹਾਂ ਸੇਕ ਲੈਂਦੇ ਹਾਂ।
ਤੇ ਲਓ ਜੀ, ਟਿੱਕੀਆਂ ਆਪਾਂ ਬਣਾ ਕੇ ਕਰ ਲਈਆਂ ਨੇ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਸਰਵ ਟਿੱਕੀਆਂ ਨੂੰ। ਅੱਜ ਦੀਆਂ ਟਿੱਕੀਆਂ ਨੂੰ ਆਪਾਂ ਕਰਾਂਗੇ ਜੀ ਗਾਜਰ ਤੇ ਪਿਆਜ਼ ਦੇ ਨਾਲ ਸਰਵ। ਤੇ ਨਾਲ ਹੀ ਇੱਥੇ ਬਰੀਕ ਬਰੀਕ ਪਤਲੇ ਪਤਲੇ ਕੱਟੇ ਹੋਏ ਪਿਆਜ਼ ਤੇ ਨਾਲ ਬਣਾਈ ਹੈ ਜੀ ਪਿਆਜ਼ ਤੇ ਚੁਕੰਦਰ ਦੀ ਸਪੈਸ਼ਲ ਟਿੱਕੀਆਂ ਦੇ ਨਾਲ ਖਾਧੀ ਜਾਣ ਵਾਲੀ ਚਟਨੀ, ਤੇ ਇਹਨੂੰ ਕਰਾਂਗੇ ਆਪਾਂ ਸਰਵ। ਤੇ ਲਓ ਜੀ, ਆਪਣੀਆਂ ਟਿੱਕੀਆਂ ਬਣ ਕੇ ਬਿਲਕੁਲ ਹੋ ਗਈਆਂ ਨੇ ਤਿਆਰ ਤੇ ਆਪਾਂ ਲਾਲ ਚਟਨੀ ਚੁਕੰਦਰ ਤੇ ਪਿਆਜ਼ ਦੀ ਕੀਤੀ ਜੇ ਤਿਆਰ ਨਾਲ, ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤਿਆਰ ਹੋਈਆਂ ਨੇ। ਤੇ ਜੇਕਰ ਤੁਹਾਨੂੰ ਅੱਜ ਦੀ ਟਿੱਕੀਆਂ ਦੀ ਰੈਸਪੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਹੁਣ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।